ਗਲਾਸਗੋ ਦੇ ਲਾਗਲੇ ਕਸਬੇ ਕੋਟਬ੍ਰਿਜ ਸਥਿਤ ਸ਼ਿਮਲਾ ਕਾਟੇਜ ਰੈਸਟੋਰੈਂਟ ਵਿਖੇ ਨੌਜਵਾਨ ਕਾਰੋਬਾਰੀਆਂ ਦੀ ਵਿਸ਼ੇਸ਼ ਇਕੱਤਰਤਾ ਹੋਈ, ਜਿਸ ਦੌਰਾਨ ਸ਼ਿਮਲਾ ਕਾਟੇਜ ਦੇ ਮਾਲਕ ਨਵੀ ਦੇ ਜਨਮ ਦਿਨ ਸੰਬੰਧੀ ਵੀ ਇਕੱਤਰਤਾ ਕੀਤੀ ਗਈ। ਇਸ ਸਮੇਂ ਲੱਗੀ ਵਿਸ਼ੇਸ਼ ਮਹਿਫਲ ਦੇ ਵਿੱਚ ਹਰ ਕਿਸੇ ਨੇ ਆਪੋ ਆਪਣੀ ਗਾਇਕੀ ਦੇ ਜੌਹਰ ਦਿਖਾਏ। ਇਸ ਸਮੇਂ ਬੋਲਦਿਆਂ ਲਖਵੀਰ ਸਿੰਘ ਸਿੱਧੂ ਨੇ ਜਿੱਥੇ ਨਵੀ ਨੂੰ ਜਨਮ ਦਿਨ ਦੀ ਵਧਾਈ ਪੇਸ਼ ਕੀਤੀ, ਉੱਥੇ ਨਾਲ ਹੀ ਉਹਨਾਂ ਸਮੂਹ ਨੌਜਵਾਨ ਕਾਰੋਬਾਰੀਆਂ ਨੂੰ ਅਪੀਲ ਕੀਤੀ ਕਿ ਸਕਾਟਲੈਂਡ ਦੀ ਧਰਤੀ ਤੋਂ ਪ੍ਰਕਾਸ਼ਿਤ ਹੋਣ ਜਾ ਰਹੇ ਪੰਜ ਦਰਿਆ ਅਖਬਾਰ ਦਾ ਬਣਦਾ ਸਰਦਾ ਸਾਥ ਵੀ ਦਿੱਤਾ ਜਾਵੇ। ਇਸ ਸਮੇਂ ਨੌਜਵਾਨ ਕਾਰੋਬਾਰੀਆਂ ਵੱਲੋਂ ਵੱਧ ਚੜ੍ਹ ਕੇ ਸਹਿਯੋਗ ਦਿੱਤਾ ਤੇ ਸਹਿਯੋਗ ਦਿੰਦੇ ਰਹਿਣ ਦਾ ਵਾਅਦਾ ਵੀ ਦੁਹਰਾਇਆ। ਆਓ ਤੁਹਾਨੂੰ ਲੈ ਚੱਲਦੇ ਹਾਂ ਇਸ ਮਹਿਫਲ ਵਿੱਚ, ਜਿੱਥੇ ਜਨਮ ਦਿਨ ਸੰਬੰਧੀ ਰੌਣਕਾਂ ਵੀ ਦੇਖਣ ਨੂੰ ਮਿਲਣਗੀਆਂ ਤੇ ਲਖਵੀਰ ਸਿੱਧੂ ਅਪੀਲ ਕਰਦੇ ਵੀ ਦਿਖਾਈ ਦੇਣਗੇ ਤੇ ਨੌਜਵਾਨ ਕਾਰੋਬਾਰੀ ਆਪੋ ਆਪਣੀ ਮਸਤੀ ਦੇ ਵਿੱਚ ਗੀਤ ਸੰਗੀਤ ਸੁਣਾਉਂਦੇ ਵੀ ਨਜ਼ਰ ਪੈਣਗੇ।
ਨਹੀਂ, ਮਜ਼ਾਕ ਨਹੀਂ, ਮਜ਼ਾਕ ਨਹੀਂ, ਮਜ਼ਾਕ ਨਹੀਂ ਕਰਨਾ। ਹਾਂ, ਰੱਖ ਦੇ। ਸਤਿ ਸ਼੍ਰੀ ਅਕਾਲ ਜੀ ਮੇਰੇ ਵੀਰੋ। ਪੰਜ ਦਰਿਆ ਸਕਾਟਲੈਂਡ, ਕਹਿੰਦੇ ਗਲਾਸਗੋ ਦਾ ਸ਼ਹਿਰ, ਛੋਟਾ ਜਿਹਾ ਸ਼ਹਿਰ ਵਾ, ਉੱਥੋਂ ਪੰਜ ਦਰਿਆ ਪ੍ਰਿੰਟ ਪੇਪਰ ਛਪ ਰਿਹਾ ਵਾ। ਉਹਨੂੰ ਦਿਨ ਰਾਤ ਮਿਹਨਤ ਕਰ ਰਿਹਾ ਸਾਡਾ ਵੱਡਾ ਨਹੀਂ ਕਹਿ ਦੋ ਛੋਟਾ ਵੀਰ ਖੁਰਮੀ ਸਾਹਿਬ, ਕਿ ਉਹ ਸਾਰੇ ਯੂਕੇ ਜਾ ਰਿਹਾ, ਯੂਕੇ ਤੋਂ ਬਾਅਦ ਚ ਵਰਲਡ ਵਿੱਚ ਵੀ ਜਾਊਗਾ। ਤੇ ਮੈਂ ਸਾਰੇ ਜਿੰਨੇ ਭਰਾ ਅੱਜ ਇਕੱਠੇ ਹੋਏ ਆ, ਇਹਨਾਂ ਨੇ ਸਹਿਯੋਗ ਕੀਤਾ ਵਾ, ਪਰ ਮੈਂ ਇਹ ਕਹਿਣਾ ਚਾਹੂੰਗਾ ਕਿ ਜਿੰਨੇ ਵੀ ਮੇਰੇ ਗਲਾਸਗੋ 'ਚ ਮੇਰੇ ਵੀਰ ਵਸਦੇ ਆ ਕਾਰੋਬਾਰੀ, ਉਹਨਾਂ ਬਾਰੇ ਬੇਨਤੀ ਕਰੂੰਗਾ ਕਿ ਵੱਧ ਚੜ੍ਹ ਕੇ ਹਿੱਸਾ ਪਾਓ। ਕਹਿੰਦੇ ਆ ਜੋ ਤਨੋਂ ਮਨੋਂ ਧਨੋਂ ਆਪਣੀ ਕਮਾਈ ਕਰਦੇ ਨਾ, ਮਾੜਾ ਜਿਹਾ ਦਸਵੰਧ ਕੱਢਿਆ ਕਰੋ। ਨਾਲੇ ਕਹਿੰਦੇ ਪੰਜਾਬੀ ਬੋਲੀ ਜਿੰਦੀ ਰੱਖਣੀ ਆ, ਜਿੰਦੀ ਫੇਰ ਰੱਖ ਹੋਣੀ ਆ ਜੇ ਜੇਬ 'ਚ ਹੱਥ ਪਾਓਗੇ, ਨਹੀਂ ਤਾਂ ਗੱਲਾਂ ਹੀ ਕਰ ਹੋਣੀਆਂ ਵਾ। ਤੇ ਮੇਰੇ ਵੀਰ ਜ਼ਰੂਰ ਜੇਬ 'ਚ ਹੱਥ ਪਾ ਕੇ ਸਪਾਂਸਰ ਕਰੋ ਖੁਰਮੀ ਨੂੰ, ਮਨਦੀਪ ਖੁਰਮੀ ਨੂੰ। ਜਿੰਨੇ ਵੀ ਮੇਰੇ ਭਰਾ ਗਲਾਸਗੋ ਰਹਿੰਦੇ ਆ, ਜਿੰਨੇ ਵੀ ਰਹਿੰਦੇ ਆ, ਠੀਕ ਹੈ ਨਾ?
ਸੈੱਟ ਕਰ ਲਓ।
ਠੀਕ ਹੈ ਜੀ।
15 ਜਾਣੇ ਆਪਾਂ ਹੈਗੇ ਆ ਇੰਨੇ ਵੀ, ਜਿੰਨੇ ਵੀ ਆਪਾਂ ਫਰੈਂਡ ਆ ਨਾ, ਇੱਕ ਮੰਥਲੀ ਡਾਇਰੈਕਟ ਡੈਬਿਟ ਸੈੱਟ ਕਰ ਲਓ, ਜਿੰਨਾ ਤੁਸੀਂ ਅਫੋਰਡ ਕਰ ਸਕਦੇ ਹੋ।
Thank you. Well done. Very nice. Very nice.
Very good. Very good.
ਦੀਵਾਰਾਂ ਨੂੰ ਦੇਖੋ, ਥਾਂ ਥਾਂ ਉੱਤੇ ਬਦਲ ਰਹੀਆਂ ਸਰਕਾਰਾਂ ਨੂੰ ਦੇਖੋ, ਢਹਿ ਕੇ ਢੇਰੀ ਹੋ ਰਹੀਆਂ ਦੀਵਾਰਾਂ ਨੂੰ ਦੇਖੋ। ਸੱਚ ਦੀ ਖਾਤਰ ਉੱਠ ਖਲੋਣਾ ਮੈਂ ਕਹਿ ਨਹੀਂ ਸਕਦਾ, ਸੱਚ ਆਖਣੋਂ ਚੁੱਪ ਕਦੇ ਮੈਂ ਰਹਿ ਨਹੀਂ ਸਕਦਾ। ਭੈਣਾਂ ਦੇ ਗਲ ਪਾਟੇ ਹੋਏ ਲੰਗਾਰਾਂ ਨੂੰ ਦੇਖੋ, ਭੈਣਾਂ ਦੇ ਗਲ ਪਾਟੇ ਹੋਏ ਲੰਗਾਰਾਂ ਨੂੰ ਦੇਖੋ। ਥਾਂ ਥਾਂ ਉੱਤੇ ਬਦਲ ਰਹੀਆਂ ਸਰਕਾਰਾਂ ਨੂੰ ਦੇਖੋ, ਢਹਿ ਕੇ ਢੇਰੀ ਹੋ ਰਹੀਆਂ ਦੀਵਾਰਾਂ ਨੂੰ ਦੇਖੋ। ਥਾਂ ਥਾਂ ਉੱਤੇ ਬਦਲ ਰਹੀਆਂ ਸਰਕਾਰਾਂ ਨੂੰ ਦੇਖੋ। ਨਾਜ਼ੁਕ ਪੈਰ ਸੱਸੀ ਦੇ ਨੀ ਜਿਹੜੇ ਮਹਿੰਦੀ ਨਾਲ ਸ਼ਿੰਗਾਰੇ, ਸੂਰਜ ਜਾ ਭੱਜ ਵੜਿਆ ਬੱਦਲੀ ਹੇਠਾਂ, ਤੇ ਭੈੜਾ ਡਰਦਾ ਲਿਸ਼ਕ ਨਾ ਮਾਰੇ। ਨੀ ਮੈਂ ਭੁੱਲ ਕੇ ਲਾ ਬੈਠੀ, ਤੁਸੀਂ ਕੋਈ ਨਾ ਲਾਇਓ, ਇਹਨਾਂ ਜੋਗੀਆਂ ਨਾਲ ਪ੍ਰੀਤ ਲੋਕੋ। ਜੰਗਲ ਗਏ ਨਾ ਬੌੜ ਦੇ ਸੁੰਦਰਾਂ ਨੂੰ, ਇਹ ਹੁੰਦੇ ਨਹੀਂ ਕਿਸੇ ਦੇ ਮਿੱਤ ਲੋਕੋ। ਕਰਨ ਚੂਰੀਆਂ ਕਿਤੇ ਨਾ ਚੂਰ ਮੈਨੂੰ, ਕਰਨ ਚੂਰੀਆਂ ਕਿਤੇ ਨਾ ਚੂਰ ਮੈਨੂੰ, ਛੱਡ ਗਈ ਤੁਰ ਕੇ ਜਦੋਂ ਤੂੰ ਅਖੀਰ ਹੀਰੇ। ਜੇ ਕਰ ਲਾਈ ਆ ਤੇ ਲਾ ਕੇ ਤੋੜ ਚਾੜ੍ਹੀਂ, ਪਰਖੀ ਜਾਣੀ ਆ ਤੇਰੀ ਜ਼ਮੀਰ ਹੀਰੇ, ਪਰਖੀ ਜਾਣੀ ਆ ਤੇਰੀ ਜ਼ਮੀਰ ਹੀਰੇ।
ਇੱਕ ਦਿਨ ਇੱਕ ਫਕੀਰ ਸਾਈਂ ਦਾ ਗਲੀ ਚ ਲੰਘਿਆ ਜਾਵੇ।
ਕੋਠੇ ਉੱਤੇ ਇੱਕ ਹਸੀਨਾ ਜ਼ੁਲਫਾਂ ਪਈ ਸੁਕਾਵੇ। ਵੇਖ ਕੇ ਉਹਦੀ ਸੋਹਣੀ ਸੂਰਤ ਬਾਬਾ ਗਿਰਦਾ ਪਾਵੇ। ਕਹਿੰਦਾ, ਕੁਦਰਤ ਨੇ ਕਿਆ ਚੀਜ਼ ਬਣਾਈ, ਕਾਦਰ ਦੇ ਗੁਣ ਗਾਵੇ। ਇੱਕ ਦਿਨ ਇੱਕ ਫਕੀਰ ਸਾਈਂ ਦਾ ਗਲੀ ਚ ਲੰਘਿਆ ਜਾਵੇ, ਕੋਠੇ ਉੱਤੇ ਇੱਕ ਹਸੀਨਾ ਜ਼ੁਲਫਾਂ ਪਈ ਸੁਕਾਵੇ। ਵੇਖ ਕੇ ਉਹਦੀ ਸੋਹਣੀ ਸੂਰਤ ਬਾਬਾ ਗਿਰਦਾ ਪਾਵੇ। ਕਹਿੰਦਾ, ਕੁਦਰਤ ਨੇ ਕਿਆ ਚੀਜ਼ ਬਣਾਈ, ਕਾਦਰ ਦੇ ਗੁਣ ਗਾਈ। ਬੀਬੀ ਕਹਿੰਦੀ, ਖੜ੍ਹ ਜਾ ਕੁੱਤਿਆ ਸਾਧਾ।
ਸੁਣਿਆ ਨਹੀਂ।
ਆਪਣਾ ਖਸਮ ਬੁਲਾ ਕੇ ਲਿਆਈ। ਖਸਮ ਆਉਂਦੇ ਨੇ ਸਾਰ ਬਾਬੇ ਦੇ ਕੱਢ ਮਾਰੀਆਂ ਲੱਤਾਂ। ਕਹਿੰਦਾ, ਤੂੰ ਮੇਰੀ ਤੀਵੀਂ ਨੂੰ ਛੇੜੇ, ਮੈਂ ਭੰਨ ਦੂੰ ਤੇਰੀਆਂ ਲੱਤਾਂ। ਲੱਤਾਂ ਲੁੱਤਾਂ ਖਾ ਕੇ ਬਾਬਾ ਉੱਠਿਆ ਮੌਜ ਵਿੱਚ ਆ ਕੇ, ਆਪਣੇ ਖਸਮ ਨਾਲ ਗੱਲਾਂ ਕਰਦਾ ਉੱਪਰ ਫਿਰਤੀ ਲਾ ਕੇ। ਕਹਿੰਦਾ, ਖਸਮਾ ਬੇਖਸਮਾ, ਸਿਰ ਮੇਰੇ ਦਿਆ ਸਾਈਆਂ, ਕਦ ਬੋੜੇਗਾ, ਕਦ ਉਤਰੇਗਾ, ਜਦ ਦੁਨੀਆ ਨੇ ਫੱਟੀਆਂ ਪੋਚ ਵਿਖਾਈਆਂ। ਤੇਰੀ ਖਾਤਰ ਨਾ ਤੇਰੇ ਤੇ ਮਾਰ ਸੋਹਣਿਆ ਖਾਧੀ, ਤੇਰੇ ਪਈਆਂ ਮੇਰੇ ਪਈਆਂ, ਕਦ ਮੋੜੇਗਾ ਭਾਜੀ। ਇੰਨੀ ਦੇਰ ਕੀ ਹੋਈ, ਮੌਲਾ ਐਸੀ ਖੇਡ ਰਚਾਈ, ਉਸ ਕੁੜੀ ਦਾ ਖਸਮ ਪਲਾਂ ਵਿੱਚ ਲੱਗਾ ਦੇਣ ਦੁਹਾਈ। ਕਹਿੰਦਾ, ਹਾਏ ਮੇਰੀਆਂ ਅੱਖਾਂ, ਮੈਨੂੰ ਕੁਝ ਵੀ ਨਜ਼ਰ ਨਾ ਆਵੇ। ਵੇਖ ਵੇਖ ਕੇ ਤੀਵੀਂ ਉਸਦੀ ਰੋਵੇ ਤੇ ਕੁਰਲਾਵੇ। ਪੈਰ ਫੜੇ ਜਦ ਬਾਬੇ ਦੇ, ਰੋ ਕੇ ਭੁੱਲ ਬਖਸ਼ਾਈ। ਕਹਿੰਦਾ, ਹੱਥ ਜੋੜ ਕੇ ਤੌਬਾ ਕੀਤੀ, ਹੋਸ਼ ਟਿਕਾਣੇ ਆਈ। ਬਾਬਾ ਕਹਿੰਦਾ, ਸੁਣ ਮੁਟਿਆਰੇ, ਜੋ ਕਰੀਏ ਸੋ ਭਰੀਏ, ਫੱਕਰਾਂ ਦੇ ਗਲ ਪੈਣ ਤੋਂ ਪਹਿਲਾਂ ਮੌਲਾ ਕੋਲੋਂ ਡਰੀਏ। ਤੇਰਾ ਖਸਮ ਤੇ ਬੰਦਾ ਅੜੀਏ, ਸਾਡਾ ਖਸਮ ਆ ਅੱਲਾ। ਹਰ ਕੋਈ ਖਸਮਾਂ ਵਾਲੀ ਜਿਹਦੇ ਮੂਹਰੇ ਅੜਦੀ ਪੱਲਾ। ਤੇਰੇ ਖਸਮ ਤੋਂ ਜੋ ਸਰਿਆ ਸੀ ਉਸਨੇ ਕੀਤਾ ਧਰਿਆ, ਹਿਸਾਬ ਬਰਾਬਰ ਕਰਿਆ।
ਮੇਰੇ ਖਸਮ ਨੇ ਖਸਮ ਤੇਰੇ ਦਾ
ਤੇਰੇ ਖਸਮ ਤੋਂ ਲੱਤਾਂ ਸਰੀਆਂ ਤੇ ਮੇਰੇ ਖਸਮ ਤੋਂ ਅੱਖਾਂ। ਨੀ ਮੈਂ ਤੇਰੇ ਵੱਲ ਤੱਕਾਂ ਕਿ ਮੈਂ ਯਾਰ ਵੱਲ ਤੱਕਾਂ, ਸੋਹਣਿਆਂ ਨੂੰ ਵੇਖ ਕੇ ਤਾਂ ਹਰ ਕੋਈ ਖਲੋਵੇਗਾ। ਕਹਿੰਦਾ, ਸੋਹਣਿਆਂ ਨੂੰ ਵੇਖ ਕੇ ਤਾਂ ਹਰ ਕੋਈ ਖਲੋਵੇਗਾ, ਸੋਹਣੇ ਜੋ ਬਣਾਉਂਦਾ ਆਪ ਕਿੰਨਾ ਸੋਹਣਾ ਹੋਵੇਗਾ। ਸੋਹਣੇ ਰੰਗ ਦੀ ਸੁਣੀ ਕੁੜੀਏ, ਕਰੀਏ ਨਾ ਮਗਰੂਰੀ, ਕਣਕੋ ਕੇ ਤੋਂ ਲੰਘਾਂ ਤੇਰੀ ਰੇਤ ਮਿਲਾ ਜੂ ਚੂਰੀ। ਸੱਪ ਸਾਧ ਤੋਂ ਬਚ ਕੇ ਰਹੀਏ, ਅੱਗਾ ਨਾ ਕਦੇ ਬਹੀਏ, ਨੀ ਇੱਕ ਦਿਨ ਖੁਰ ਜਾਏਗੀ, ਨੀ ਇੱਕ ਦਿਨ ਖੁਰ ਜਾਏਗੀ ਖੰਡ ਮਿਸ਼ਰੀ ਦੀ ਇਹ ਡਲੀਏ। ਓ ਤੂੰ ਕੀ ਜਾਣੇ ਬਹਿਣ ਫੱਕਰ ਦਾ, ਤੂੰ ਕੀ ਜਾਣੇ ਬਹਿਣ ਫੱਕਰ ਦਾ, ਕਿਹੜੇ ਪਾਸੇ ਬਹਿੰਦਾ।
ਇਸ਼ਕ ਦਾ ਗਿਰਦਾ ਪੈਂਦਾ,
ਇਸ਼ਕ ਦਾ ਗਿਰਦਾ ਪੈਂਦਾ, ਇਸ਼ਕ ਦਾ ਗਿਰਦਾ ਪੈਂਦਾ, ਨੀ ਤੇਰੇ ਇਸ਼ਕ ਦਾ ਗਿਰਦਾ ਪੈਂਦਾ। ਖਤਮ ਹੱਥ ਤੇ ਧਰ ਕੇ ਕੋਈ ਆਸ਼ਿਕ ਨਹੀਂ ਬਣ ਜਾਂਦਾ। ਹੋ ਆਸ਼ਿਕ ਦਾ ਅਗਰ ਦੂਰ ਸੁਣੀਦਾ, ਬੁੱਲ੍ਹਾ ਸ਼ਾਹ ਕਹਿੰਦਾ, ਇਸ਼ਕ ਦਾ ਗਿਰਦਾ ਪੈਂਦਾ ਨੀ ਤੇਰੇ ਇਸ਼ਕ ਦਾ ਗਿਰਦਾ ਪੈਂਦਾ।
Thank you ਬਾਈ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਤੂੰ ਲਾਹ ਕੇ ਸੁੱਟ ਗਈ ਅੰਗੂਠੀਆਂ, ਉਹ ਸਭ ਗੱਲਾਂ ਰਹਿ ਗਈਆਂ ਜਿਹੜੀਆਂ ਸੀ ਝੂਠੀਆਂ। ਉਹ ਵਾਅਦੇ ਫੋਕੇ ਨਿਕਲੇ, ਉਹ ਜਿਹੜੇ ਸੀ ਤੂੰ ਕਰਦੀ, ਉਹ ਗੱਲਾਂ ਚੇਤੇ ਰਹਿ ਗਈਆਂ ਉਹ ਜਿਹੜੀਆਂ ਸੀ ਕਰਦੀ। ਉਹ ਯਾਰ ਕਿੱਥੋਂ ਖੜਨੇ ਜੋ ਬਣ ਗਏ ਵਪਾਰੀ ਨੇ, ਉਹ ਜਾਨ ਸਾਡੀ ਲੈ ਲਈ ਪਿਆਰੀ ਨੇ, ਉਹ ਜਾਨ ਤੋਂ ਪਿਆਰੀ ਨੇ। ਉਹ ਵਾਅਦੇ ਝੂਠੇ ਨਿਕਲੇ ਕਰਦੀ, ਉਹ ਗੱਲਾਂ ਕਿੱਥੇ ਰਹਿ ਗਈਆਂ ਜਿਹੜੀਆਂ ਸੀ ਕਰਦੀ।
ਕਦੇ ਇਸ ਪੈਰ ਥੱਲੇ, ਕਦੇ ਉਸ ਪੈਰ ਥੱਲੇ, ਕਾਹਤੋਂ ਠੋਕਰਾਂ ਤੂੰ ਮਾਰੇ, ਅੱਗੇ ਬੜੇ ਦੁੱਖ ਝੱਲੇ। ਕਦੇ ਉਸ ਪੈਰ ਥੱਲੇ, ਕਦੇ ਉਸ ਪੈਰ ਥੱਲੇ, ਕਾਹਤੋਂ ਠੋਕਰਾਂ ਮਾਰੇ, ਅੱਗੇ ਬੜੇ ਦੁੱਖ ਝੱਲੇ। ਮਰ ਮੁੱਕਿਆਂ ਤੋਂ ਹੈ, ਮਰ ਮੁੱਕਿਆਂ ਤੋਂ ਜੀਣ ਦੇ ਸਵਾਲ ਪੁੱਛਦੀ ਏਂ, ਨੀ ਤੂੰ ਜਾਣ ਜਾਣ ਕੇ, ਨੀ ਤੂੰ ਜਾਣ ਜਾਣ ਕੇ। ਪੱਤਝੜਾਂ ਵਿੱਚ ਪੱਤਿਆਂ ਦਾ ਹਾਲ ਪੁੱਛਦੀ ਏਂ, ਨੀ ਤੂੰ ਜਾਣ ਜਾਣ ਕੇ, ਨੀ ਤੂੰ ਜਾਣ ਜਾਣ ਕੇ। ਤੇਰੇ ਦਿਲ ਵਿੱਚ ਜਦ ਵੀ ਮੇਰੀਆਂ ਯਾਦਾਂ ਫੇਰੇ ਪਾਉਣਗੀਆਂ, ਹਿਚਕੀਆਂ ਆਉਣਗੀਆਂ, ਨੀ ਸੁੱਤੀ ਪਈ ਨੂੰ ਹਿਚਕੀਆਂ ਆਉਣਗੀਆਂ। ਜਿੱਥੇ ਪਹਿਲੀ ਵਾਰ ਮਿਲੇ ਸੀ, ਯਾਦ ਆਊ ਉਹ ਥਾਂ ਤੈਨੂੰ, ਜਿਸ ਉੱਤੇ ਸਿਰ ਧਰ ਸੌਂਦੀ ਸੈਂ, ਨਾ ਭੁੱਲਣੀ ਮੇਰੀ ਬਾਂਹ ਤੈਨੂੰ। ਬੀਤੀਆਂ ਯਾਦਾਂ ਜਿੰਦ ਤੇਰੀ ਨੂੰ ਹਿਜਰ ਦੇ ਫਾਹੇ ਲਾਉਣਗੀਆਂ, ਨੀ ਸੁੱਤੀ ਪਈ ਨੂੰ ਹਿਚਕੀਆਂ ਆਉਣਗੀਆਂ, ਨੀ ਸੁੱਤੀ ਪਈ ਨੂੰ ਹਿਚਕੀਆਂ ਆਉਣਗੀਆਂ। ਯਾਦ ਸੱਜਣ ਦੀ ਸੱਪ ਵਰਗੀ ਤੇਰੇ ਤਨ ਮਨ ਜ਼ਹਿਰ ਸਮੋ ਜਾਊ। ਜੀਣਾ ਤਾਂ ਇੱਕ ਪਾਸੇ ਤੈਨੂੰ, ਮਰਨਾ ਔਖਾ ਹੋ ਜਾਊ। ਕਾਲੀਆਂ ਕੋਇਲਾਂ ਰੋਂਦੀ ਹੋਈ ਨੂੰ ਆ ਕੇ ਹੋਰ ਰਵਾਉਣਗੀਆਂ, ਨੀ ਸੁੱਤੀ ਪਈ ਨੂੰ ਹਿਚਕੀਆਂ ਆਉਣਗੀਆਂ, ਨੀ ਸੁੱਤੀ ਪਈ ਨੂੰ ਹਿਚਕੀਆਂ ਆਉਣਗੀਆਂ।
ਹੋ ਨਾ ਜਾ ਸੱਜਣਾ, ਹੋ ਨਾ, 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 ਹੋ ਕਿੰਜ ਰੋਕਾਂ, ਕਿੰਜ ਰੋਕਾਂ ਬਾਹੋਂ ਫੜ ਕੇ ਜਾਂਦੇ ਸੱਜਣਾਂ ਨੂੰ, ਕਿੰਜ ਰੋਕਾਂ ਬਾਹੋਂ ਫੜ ਕੇ ਜਾਂਦੇ ਸੱਜਣਾਂ ਨੂੰ। ਹੁਣ ਕੀ ਆਖਾਂ ਮੈਂ ਲੜ ਕੇ ਜਾਂਦੇ ਸੱਜਣਾਂ ਨੂੰ, ਓ ਹੁਣ ਕੀ ਆਖਾਂ ਮੈਂ ਲੜ ਕੇ ਜਾਂਦੇ ਸੱਜਣਾਂ ਨੂੰ, ਹੋ ਜਾਂਦੇ ਸੱਜਣਾਂ ਨੂੰ। ਗਲੀ ਵਿੱਚੋਂ ਤਾਂ ਹੱਸ ਕੇ ਵਿਦਿਆ ਕਰ ਦਿੱਤੇ, ਗਲੀ ਵਿੱਚੋਂ ਤਾਂ ਹੱਸ ਕੇ ਵਿਦਿਆ ਕਰ ਦਿੱਤੇ, ਫਿਰ ਰੋਇਆ, ਹਾਂ ਫਿਰ ਰੋਇਆ ਅੰਦਰ ਵੜ ਕੇ ਜਾਂਦੇ ਸੱਜਣਾਂ ਨੂੰ। ਹੁਣ ਕੀ ਆਖਾਂ ਮੈਂ ਲੜ ਕੇ ਜਾਂਦੇ ਸੱਜਣਾਂ ਨੂੰ, ਓ ਹੁਣ ਕੀ ਆਖਾਂ ਮੈਂ ਲੜ ਕੇ ਜਾਂਦੇ ਸੱਜਣਾਂ ਨੂੰ, ਹਾਂ ਜਾਂਦੇ ਸੱਜਣਾਂ ਨੂੰ। ਕੀ ਦੇਬੀ ਨੇ ਦੇਣਾ ਦਿਲ ਦੀ ਗਾਨੀ ਵਿੱਚ, ਕੀ ਦੇਬੀ ਨੇ ਦੇਣਾ ਦਿਲ ਦੀ ਗਾਨੀ ਵਿੱਚ, ਕੁਝ ਸ਼ੇਰ ਨੇ ਦਿੱਤੇ ਮੜ ਕੇ ਜਾਂਦੇ ਸੱਜਣਾਂ ਨੂੰ, ਕੁਝ ਸ਼ੇਰ ਨੇ ਦਿੱਤੇ ਮੜ ਕੇ ਜਾਂਦੇ ਸੱਜਣਾਂ ਨੂੰ। ਓ ਹੁਣ ਕੀ ਆਖਾਂ ਮੈਂ ਲੜ ਕੇ ਜਾਂਦੇ ਸੱਜਣਾਂ ਨੂੰ, ਓ ਹੁਣ ਕੀ ਆਖਾਂ ਮੈਂ ਲੜ ਕੇ ਜਾਂਦੇ ਸੱਜਣਾਂ ਨੂੰ, ਆ ਜਾਂਦੇ ਸੱਜਣਾਂ ਨੂੰ। ਵਫਾ ਖੂਨ ਵਿੱਚ ਹੁੰਦੀ, ਮਿਲਦੀ ਨਾ ਮੁੱਲ, ਜਾ ਕਿਸੇ ਨਾਲ ਤੂੰ ਨਿਭਾ ਕੇ ਦਿਖਾਈਂ। ਦੇਬੀ ਨੂੰ ਤੂੰ ਦਿਲ ਵਿੱਚੋਂ ਕੱਢ ਕੇ ਤਾਂ ਦੱਸੀਂ, ਦੇਬੀ ਦੇ ਤੂੰ ਦਿਲ ਵਿੱਚੋਂ ਜਾ ਕੇ ਦਿਖਾਈਂ। ਸਾਂਝੇ ਤਿੰਨ ਅੱਖਰ ਨੇ ਸਾਡੇ ਨਾਮਾਂ ਵਿੱਚ, ਸਾਂਝੇ ਤਿੰਨ ਅੱਖਰ ਨੇ ਸਾਡੇ ਨਾਮਾਂ ਵਿੱਚ, ਤੂੰ ਚਾਹਵੇਂ ਵੀ ਤਾਂ ਮੇਰਾ ਨਾਂ, ਚਾਹਵੇਂ ਵੀ ਤਾਂ ਮੇਰਾ ਨਾਂ ਮਿਟਾਇਆ ਨਹੀਂ ਓ ਜਾਣਾ। ਦਿਲ ਤੇ ਤੇਰੇ ਲੀਕ ਵਾਂਗੂ ਬਹਿ ਗਿਆ ਮੈਂ, ਮਿਟਾਇਆ ਨਹੀਂ ਓ ਜਾਣਾ। ਦਿਲ ਤੇ ਤੇਰੇ ਲੀਕ ਵਾਂਗੂ ਬਹਿ ਗਿਆ ਮੈਂ, ਮਿਟਾਇਆ ਨਹੀਂ ਓ ਜਾਣਾ, ਮੈਂ ਮਿਟਾਇਆ ਨਹੀਂ ਓ ਜਾ। ਤੇਰੇ ਮੱਥੇ ਦਾ ਨਿਸ਼ਾਨ ਮੈਂ ਮਿਟੋ ਨਹੀਂ ਓ ਹੋਣਾ, ਲੋਕਾਂ ਹੱਸਣਾ ਤੇਰੇ ਤੇ, ਤੈਥੋਂ ਰੋ ਨਹੀਂ ਹੋਣਾ। ਭੇਦ ਹਾਂ ਮੈਂ ਤੈਥੋਂ ਜੋ ਕਹਾਣੀਆਂ ਬਣਾ ਕੇ ਵੀ ਸੁਣਾਇਆ ਨਹੀਂ ਓ ਜਾਣਾ। ਦਿਲ ਤੇ ਤੇਰੇ ਲੀਕ ਵਾਂਗੂ ਬਹਿ ਗਿਆ ਮੈਂ, ਮਿਟਾਇਆ ਨਹੀਂ ਓ ਜਾਣਾ, ਮੈਂ ਮਿਟਾਇਆ ਨਹੀਂ ਓ ਜਾਣਾ। ਇਹਦੇ ਨਾਲ ਇਹ ਕਹਿੰਦੇ ਸ਼ੇਰ ਆ।
ਜੇ ਤੂੰ ਸਾਨੂੰ ਛੱਡਿਆ ਏ, ਕੋਈ ਨਵੀਂ ਗੱਲ ਨੀ, ਸਾਨੂੰ ਆਪਣਿਆਂ ਲੁੱਟਿਆ ਏ, ਕੋਈ ਨਵੀਂ ਗੱਲ ਨੀ। ਸੁਖਪਾਲ ਨੇ ਮਨਾਉਣਾ ਖੋਰੇ ਕਦੋਂ ਸਿੱਖਣਾ, ਸੁਖਪਾਲ ਨੇ ਮਨਾਉਣਾ ਖੋਰੇ ਕਦੋਂ ਸਿੱਖਣਾ, ਕੋਈ ਉਹਦੇ ਨਾਲ ਰੁੱਸਿਆ ਏ ਨਵੀਂ ਗੱਲ ਨੀ, ਕੋਈ ਉਹਦੇ ਨਾਲ ਰੁੱਸਿਆ ਏ ਨਵੀਂ ਗੱਲ ਨੀ। ਧੁਖਦੀ ਧੁਖਦੀ ਅੱਗ ਤੇ ਤੇਲ ਪਾਇਆ ਨਾ ਕਰ ਨੀ, ਧੁਖਦੀ ਧੁਖਦੀ ਅੱਗ ਤੇ ਤੇਲ ਪਾਇਆ ਨਾ ਕਰ ਨੀ। ਹੱਥ ਜੋੜ ਕੇ ਕਹਿਨੇ ਚੇਤੇ ਆਇਆ ਨਾ ਕਰ ਨੀ, ਓ ਹੱਥ ਜੋੜ ਕੇ ਕਹਿਨੇ ਚੇਤੇ ਆਇਆ ਨਾ ਕਰ ਨੀ। ਕਹਿੰਦਾ ਕੋਈ ਕਸਰ ਨੀ ਛੱਡਦੀ ਮਾਰਨ ਲਈ ਗਰੀਬਾਂ ਨੂੰ, ਸੁਪਨੇ ਵਿੱਚ ਵੀ ਲੈ ਕੇ ਆਵੇਂ ਨਾਲ ਰਕੀਬਾਂ ਨੂੰ। ਕੋਈ ਕਸਰ ਨੀ ਛੱਡਦੀ ਮਾਰਨ ਲਈ ਗਰੀਬਾਂ ਨੂੰ, ਸੁਪਨੇ ਵਿੱਚ ਵੀ ਲੈ ਕੇ ਆਵੇਂ ਨਾਲ ਰਕੀਬਾਂ ਨੂੰ। ਵੰਗਾਂ ਦੀ ਥਾਂ ਚੂੜੇ ਨੂੰ ਛਣਕਾਇਆ ਨਾ ਕਰ ਨੀ, ਉਸ ਪਿੰਡ ਦੇ ਗੇਟ ਦੀ ਯਾਦ ਦਵਾਇਆ ਨਾ ਕਰ ਨੀ। ਹੱਥ ਜੋੜ ਕੇ ਕਹਿਨੇ ਚੇਤੇ ਆਇਆ ਨਾ ਕਰ ਨੀ, ਓ ਕਹਿੰਦਾ ਜੋੜ ਕੇ ਕਹਿਨੇ ਚੇਤੇ ਆ। ਦਿਲ ਦੀ ਕੋਰੀ ਚਾਦਰੀ ਉੱਤੇ ਲੱਗੀਆਂ ਹੋਈਆਂ ਜੋਖਾਂ ਵਰਗਾ, ਇਹ ਨੀ ਕਰਨਾ, ਉਹ ਨੀ ਕਰਨਾ, ਪੈਰ ਪੈਰ ਤੇ ਰੋਕਾਂ ਵਰਗਾ। ਉਹ ਖੂਨ ਜਿਗਰ ਦਾ ਪੀ ਗਿਆ ਜਿਹੜਾ ਯਾਰ ਬਣਾਇਆ ਜੋਖਾਂ ਵਰਗਾ। ਬਹਿਣੀ ਮਾਲਪੁਰੀ ਸੀ ਜੋ, ਹੁਣ ਉਹ ਵੀ ਨਿਕਲਿਆ ਲੋਕਾਂ ਵਰਗਾ। ਅੱਖਾਂ ਮੂਹਰੇ ਚਿਹਰਾ ਤੇਰਾ ਕੱਢ ਕੇ ਸੁੱਟ ਦਿੱਤਾ, ਅੱਖਾਂ ਮੂਹਰੇ ਚਿਹਰਾ ਤੇਰਾ ਕੱਢ ਕੇ ਸੁੱਟ ਦਿੱਤਾ। ਲੱਗ ਨਾ ਜਾਵੇ ਰੁੱਖ ਗਮਾਂ ਦਾ, ਜੜ੍ਹ ਤੋਂ ਪੁੱਟ ਦਿੱਤਾ। ਚੋਰੀ ਚੀਪੇ ਨਵੀਂ ਪਨੀਰੀ ਲਾਇਆ ਨਾ ਕਰ ਨੀ, ਹੱਥ ਜੋੜ ਚੇਤੇ ਆਇਆ ਨਾ ਕਰ ਨੀ, ਓ ਹੱਥ ਜੋੜ ਕਹਿਨੇ ਚੇਤੇ ਆਇਆ ਨਾ ਕਰ ਨੀ।
ਬੇਦਰਦੇ ਸਾਡੇ ਦਿਲ ਦੀ ਚਰਬੀ ਮਸਲ ਦਿੱਤੀ ਤੂੰ ਬਟਨਾਂ ਲਾਉਣ ਦੇ ਲਈ। ਮਾਰ ਮਾਰ ਛੁਰੀਆਂ ਸਾਨੂੰ ਜ਼ਖਮੀ ਕਰਤਾ, ਗੂੜ੍ਹਾ ਮਹਿੰਦੀ ਦਾ ਰੰਗ ਬਣਾਉਣ ਦੇ ਲਈ। ਹੱਥੀਂ ਅੱਗ ਲਾਵੇਂ ਲਾਡੜੀ ਨੂੰ, ਇੱਕ ਆਪਣਾ ਮੈਂ
ਵਸਾਉਣ ਦੇ ਲਈ। ਜਾਂ ਬੇਕਦਰੇ ਤੈਨੂੰ ਸਮਝ ਲਿਆ ਨੀ, ਤੇਰਾ ਪਿਆਰ ਸੀ ਦਿਲ ਪਰਚਾਉਣ ਦੇ ਲਈ। ਖੁਫੀਆ, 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 ਖੁਫੀਆ ਰਿਪੋਰਟ ਆਈ ਲੰਡਨੋਂ। ਚੰਦਰੀਏ ਕੱਢ ਸਾਨੂੰ ਦਿਲ ਤੋਂ, ਚੰਦਰੀਏ ਕੱਢ ਸਾਨੂੰ ਦਿਲ ਚੋਂ, ਲਿਆ ਕਿਸੇ ਹੋਰ ਨੂੰ ਵਸਾ ਨੀ। ਖੁਫੀਆ ਰਿਪੋਰਟ ਆਈ ਲੰਡਨੋਂ, ਜਿੱਥੇ ਤੂੰ ਕਰਾਇਆ ਜਾ ਕੇ ਵਿਆਹ ਨੀ। ਖੁਫੀਆ
ਜਾ ਕੇ ਵਿਆਹ ਨੀ। ਹਾਏ ਕਸਮ
ਤੂੰ ਖਾਧੀਆਂ ਸੀ ਲੱਖ ਨੀ, ਫੇਰ ਵੀ ਇੱਕ ਰਕ ਪੁੱਗੀ ਨੀ।